ਆਪ ਜੀ ਨੇ ਹਜੂਰ ਸ਼ਹਿਨਸ਼ਾਹ ਜੀ ਦੀ ਬਖਸ਼ਿਸ਼ ਹਰ ਬਾਣੀ ਸਰਵਣ ਕੀਤੀ ਗੁਰਮੁਖਾਂ ਪਾਸੋਂ। ਇਸੇ ਤਰ੍ਹਾਂ ਹਜੂਰ ਸ਼ਹਿਨਸ਼ਾਹ ਜੀ ਬਿਆਸ ਦੇ ਬਾਰੇ ਵਿੱਚ ਹਰ ਬਾਣੀ ਅੰਕਿਤ ਕਰਵਾਉਂਦੇ ਨੇ ਪਿਛਲੇ ਕੁਝ ਦਿਨਾਂ ਤੋਂ, ਔਰ ਉਸ ਵਿਹਾਰ ਦੇ ਚਲਦੇ ਚਲਦੇ ਹਜੂਰ ਸ਼ਹਿਨਸ਼ਾਹ ਜੀ ਹੇਰਾਂ ਪਿੰਡ ਪਹੁੰਚੇ ਜਲੰਧਰ, ਲਾਲ ਸਿੰਘ ਦੇ ਗ੍ਰਹਿ। ਉੱਥੇ ਵੀ ਸੱਚੇ ਪਾਤਸ਼ਾਹ ਜੀ ਨੇ ਬਿਆਸ ਦੇ ਬਾਰੇ ਲਿਖਤ ਕਰਵਾਈ ਔਰ ਲਿਖਤ ਸਮਾਪਤ ਹੋਈ। ਗੁਰਸਿੱਖ ਲਾਲ ਸਿੰਘ ਨੇ ਹਜੂਰ ਸ਼ਹਿਨਸ਼ਾਹ ਜੀ ਦੇ ਹਾਰ ਪਾਇਆ ਔਰ ਸੱਚੇ ਪਾਤਸ਼ਾਹ ਜੀ ਨੇ ਉੱਥੇ ਫਿਰ ਕੁਛ ਹਰ ਬਾਣੀ ਅੰਕਿਤ ਕਰਵਾਈ, ਜਿਹਦੇ ਵਿੱਚ ਇਹ ਦੱਸਿਆ ਕਿ ਹਾਰ ਨਹੀਂ, ਇਹ ਹਰ ਸੰਗਤ ਦਾ ਹਿਰਦਾ, ਤੁਸੀਂ ਹਿਰਦਿਓਂ ਮੈਨੂੰ ਮੇਰੇ ਨਾਲ ਮੇਲ ਕੀਤਾ ਹੈ। ਉਹ ਲਾਈਨ ਕੀ ਸੀ? ਹਾਰ ਨਹੀਂ ਹਰ ਸੰਗਤ ਹਿਰਦਾ, ਹਾਰਦਿਕ ਦਏ ਵਧਾਈਆ। ਇਸ ਤਰ੍ਹਾਂ ਉਹ ਲਿਖਤ ਚੱਲੀ। ਉਹ ਲਿਖਤ ਫਿਰ ਸਮਾਪਤ ਹੋਈ ਤਾਂ ਵੀਰ ਗੁਰਸਿੱਖ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਬੜੀ ਬਖਸ਼ਿਸ਼ ਕੀਤੀ ਤੁਸੀਂ, ਦਾਸ ਦੀ ਕੁੱਲੀ ਵਿਖੇ ਆਪ ਜੀ ਨੇ ਚਰਨ ਪਾਏ। ਔਰ ਉਹ ਹਰ ਬਾਣੀ ਆਪ ਜੀ ਦੇ ਨਾਲ ਕੁਝ ਸਾਂਝੀ ਕਰਦੇ ਹਾਂ, ਸਰਵਣ ਕਰਨਾ। ਜਦੋਂ ਕਿਹਾ ਕਿ ਸੱਚੇ ਪਾਤਸ਼ਾਹ, ਬਹੁਤ ਬਹੁਤ ਧੰਨਵਾਦ, ਤੁਸੀਂ ਦਾਸ ਦੀ ਕੁੱਲੀ 'ਚ ਚਰਨ ਪਾਏ, ਔਰ ਸਰਵਣ ਕਰਦੇ ਹਾਂ। ਕੁੱਲੀ ਕਹੇ ਮੈਂ ਤੱਕਦੀ ਰਹੀ ਰਾਹ। ਐ ਪ੍ਰਭੂ, ਮੈਂ ਤੇ ਤੇਰਾ ਰਾਹ ਤੱਕਦੀ ਸੀ, ਅੱਜ ਤੂੰ ਆ ਗਿਆ। ਕੁੱਲੀ ਕਹੇ ਮੈਂ ਤੱਕਦੀ ਰਹੀ ਰਾਹ, ਲਾਲ ਦਾ ਲਾਲਨ ਵੇਖ ਵਿਖਾਈਆ। ਕਿਉਂਕਿ ਲਾਲ ਸਿੰਘ ਦੇ ਘਰ ਗਏ ਸੀ ਪਾਤਸ਼ਾਹ। ਕੁੱਲੀ ਕਹਿੰਦੀ, ਮੈਂ ਇਸ ਲਾਲ ਦੇ ਲਾਲਨ ਨੂੰ ਵੀ ਅੱਜ ਦੇਖ ਲਿਆ, ਇਹ ਤੇਰੀ ਮਿਹਰਬਾਨੀ ਹੋਈ ਹੈ। ਕੁੱਲੀ ਕਹੇ ਮੈਂ ਤੱਕਦੀ ਰਹੀ ਰਾਹ, ਲਾਲ ਲਾਲਨ ਵੇਖ ਵਿਖਾਈਆ। ਇਹ ਕੌਣ ਲਾਲਨ? ਲਾਲਾਂ ਦਾ ਲਾਲ ਕੌਣ? ਜੋ ਆਦਿ ਜੁਗਾਦਿ ਦੋ ਜਹਾਨਾਂ ਮਲਾਹ। ਦੋ ਜਹਾਨਾਂ ਦੇ ਮਲਾਹ ਨੂੰ ਮੈਂ ਅੱਜ ਦੇਖ ਰਹੀ ਹਾਂ, ਜਿਹੜਾ ਆਦਿ ਤੋਂ ਲੈ ਕੇ ਜੁਗਾਦ ਤੱਕ ਆਪਣੇ ਭਗਤਾਂ ਨੂੰ ਇਸ ਭਵ ਸਾਗਰ ਦੇ ਵਿੱਚੋਂ ਤਾਰ ਕੇ ਬਾਹਰ ਲੈ ਜਾਂਦਾ, ਮੈਂ ਉਸ ਮਲਾਹ ਨੂੰ ਵੇਖ ਰਹੀ ਹਾਂ। ਜੋ ਆਦਿ ਜੁਗਾਦਿ ਦੋ ਜਹਾਨਾਂ ਮਲਾਹ, ਬੇੜਾ ਬ੍ਰਹਮੰਡ ਖੰਡ ਪਾਰ ਕਰਾਈਆ।
ਪੂਰੇ ਬ੍ਰਹਮੰਡਾਂ ਖੰਡਾਂ ਦੇ ਉੱਤੋਂ ਆਪਣੇ ਬੇੜੇ ਦੇ ਵਿੱਚ ਬਿਠਾ ਕੇ ਪਾਰ ਲੈ ਜਾਂਦਾ। ਮੈਂ ਉਸ ਮਲਾਹ ਨੂੰ ਅੱਜ ਵੇਖ ਰਿਹਾ। ਕੌਣ ਕਹਿ ਰਹੀ ਆ? ਉਸ ਲਾਲ ਸਿੰਘ ਦੀ ਕੁੱਲੀ, ਜਿੱਥੇ ਉਹਨੇ ਕਿਹਾ ਕਿ ਤੂੰ ਅੱਜ ਚਰਨ ਛੋਹ ਦਿੱਤੀ ਹੈ, ਅੱਜ ਦਰਸ ਦਿੱਤੇ ਨੇ। ਜਿਸ ਨੂੰ ਗੁਰ ਅਵਤਾਰ ਪੈਗੰਬਰ ਗਏ ਗਾ। ਮੈਂ ਕਿਸ ਨੂੰ ਵੇਖਦੀ ਆਂ? ਜਿਹਦੇ ਬਾਰੇ ਗੁਰੂ ਪੀਰ ਪੈਗੰਬਰ ਅਵਤਾਰਾਂ ਨੇ ਹੁਣ ਤੱਕ ਗਾਥਾ ਗਾਈਆਂ। ਜੁਗ ਚੌਕੜੀ ਰਾਗਾਂ ਨਾਦਾਂ ਵਿੱਚ ਢੋਲੇ ਗਾਈਆ। ਸੋ ਸਾਹਿਬ ਸੁਆਮੀ ਅੰਤਰਜਾਮੀ ਸ਼ਹਿਨਸ਼ਾਹ, ਪਾਤਸ਼ਾਹ ਇੱਕੋ ਬੇਪਰਵਾਹੀਆ। ਜਲਵਾਗਰ ਬਣ ਖੁਦਾ, ਨੂਰ ਨੂਰਾਨਾ ਕਰੇ ਰੁਸ਼ਨਾਈਆ। ਅੱਜ ਮੇਰੀ ਕੁੱਲੀ ਨੂੰ ਤੂੰ ਭਾਗ ਲਾ ਦਿੱਤੇ, ਐ ਜਲਵਾਗਰ। ਤੂੰ ਇੱਥੇ ਆਪਣੇ ਆਪ ਦਾ ਆ ਕੇ ਜਲਵਾ ਖੋਲ੍ਹ ਦਿੱਤਾ, ਤੂੰ ਨੂਰ ਖੋਲ੍ਹ ਦਿੱਤਾ, ਤੂੰ ਇੱਥੇ ਰੁਸ਼ਨਾਈ ਆ ਕੇ ਕਰ ਦਿੱਤੀ। ਵੇਖਣ ਹਾਰਾ ਥਾਉਂ ਥਾਂ। ਦਾਸ ਅਰਜ਼ ਕਰਿਆ ਕਰਦਾ, ਉਹਦਾ ਐਸਾ CCTV camera ਜਿਹੜਾ ਪੂਰੇ ਬ੍ਰਹਿਮੰਡ ਨੂੰ ਦੇਖ ਰਿਹਾ, ਉਹਦੇ ਕੋਲੋਂ ਕੋਈ ਵੀ ਲੁਕ ਨਹੀਂ ਸਕਦਾ। ਤੂੰ ਵੇਖਣ ਹਾਰਾ ਥਾਉਂ ਥਾਂ, ਨਵ ਨੌ ਚਾਰ ਖੋਜ ਖੁਜਾਈਆ। ਮੈਂ ਇਹ ਦੱਸਦੀ ਆਂ, ਮੈਂ ਇਹ ਬਿਆਨ ਕਰਦੀ ਆਂ, ਮੈਨੂੰ ਇਹ ਸਾਰਾ ਕੁਝ ਤੇਰੇ ਦਰਸ਼ਨ ਕਰਕੇ ਪਤਾ ਲੱਗ ਗਿਆ। ਤੂੰ ਤੇ ਬ੍ਰਹਿਮੰਡਾਂ ਖੰਡਾਂ ਨੂੰ ਖੋਜਣ ਵਾਲਾ, ਤੂੰ ਪਿਛਲੇ ਨਵ ਨੌ ਚਾਰ ਤੋਂ ਸਾਰੇ ਯੁੱਗਾਂ ਦੀਆਂ ਸਾਰੀਆਂ ਗੱਲਾਂ ਨੂੰ ਜਾਣਨ ਵਾਲਾ, ਤੂੰ ਅੱਜ ਮੇਰੇ ਕੋਲ ਆ ਗਿਆ। ਗਰੀਬ ਨਿਮਾਣਿਆਂ ਪਕੜਨ ਆਇਆ ਬਾਂਹ। ਤੂੰ ਗਰੀਬ ਨਿਮਾਣਿਆਂ ਦੀ, ਐ ਲਾਲਨ, ਤੂੰ ਹੁਣ ਬਾਂਹ ਫੜਨ ਵਾਸਤੇ ਇੱਥੇ ਮਾਤ ਲੋਕ ਦੇ ਉੱਤੇ ਆ ਗਿਆ। ਲੱਖ 84 ਵਿੱਚੋਂ ਦੇਵੇ ਮਾਣ ਵਡਿਆਈਆ। ਕਿੰਨਾ ਸੰਸਾਰ ਵਸਦਾ ਹੈ, ਕਿੰਨੇ ਜੀਵ ਜੰਤ ਵਸਦੇ ਨੇ, ਲੱਖ 84 ਜੂਨੀ ਵਸਦੀ ਆ, ਤੂੰ ਉਹਨਾਂ ਦੇ ਵਿੱਚੋਂ ਕੁਝ ਚੰਦ ਪਰ ਮੁੱਠੀ ਗੁਰਸਿੱਖਾਂ ਦੀ ਬਾਂਹ ਆ ਕੇ ਫੜ ਲਈ। ਲੱਖ 84 ਵਿੱਚੋਂ ਦੇਵੇਂ ਮਾਣ ਵਡਿਆਈਆ, ਭਗਤ ਸੁਹੇਲੇ ਆਪਣੀ ਗੋਦ ਉਠਾ। ਤੂੰ ਆਪਣੀ ਗੋਦੀ ਚੱਕ ਲਿਆ ਆਪਣੇ ਭਗਤ ਸੁਹੇਲਿਆਂ ਨੂੰ। ਮਿਹਰਬਾਨ ਮਹਿਬੂਬ ਸਿਰ ਆਪਣਾ ਹੱਥ ਟਿਕਾਈਆ। ਮਹਿਬੂਬ ਕਿਹਨੂੰ ਕਹਿੰਦੇ ਨੇ? ਉਰਦੂ ਦਾ ਲਫ਼ਜ਼ ਹੈ ਪਿਆਰ ਕਰਨ ਵਾਲੇ ਨੂੰ। ਐ ਪਿਆਰ ਕਰਨ ਵਾਲੇ, ਐਨੀ ਤੂੰ ਮਿਹਰ ਕੀਤੀ, ਤੂੰ ਆਪਣੇ ਭਗਤਾਂ ਨੂੰ ਆਪਣੀ ਗੋਦੀ ਚੱਕ ਲਿਆ ਤੇ ਉਹਨਾਂ ਦੇ ਸਿਰ ਦੇ ਉੱਤੇ ਆਪਣਾ ਹੱਥ ਰੱਖ ਲਿਆ। ਸੋ ਦਾਤਾ ਦਾਨੀ ਦਇਆ ਕਮਾ, ਦੇਵਨਹਾਰ ਸੱਚੀ ਸਰਨਾਈਆ। ਮੇਰੀ ਨਿਮਾਣੀ ਦੇ ਭਾਗ ਦਏ ਜਗਾ।
ਕਿਉਂ ਅੱਜ ਉਸ ਗ੍ਰਹਿ ਦੇ ਵਿੱਚ ਆਇਆ ਹੋਇਆ, ਲਾਲ ਸਿੰਘ ਦੀ ਕੁੱਲੀ ਦੇ ਵਿੱਚ ਆਇਆ ਹੋਇਆ। ਸਦੀ 14ਵੀਂ ਅੱਖ ਖੁਲਾਈ ਆ। ਆਇਆ ਕਦੋਂ? ਸਦੀ 14ਵੀਂ ਦੇ ਅੰਤ ਦੇ ਵਿੱਚ, ਕਿਉਂਕਿ ਵਾਅਦਾ ਸੀ ਜਦੋਂ 14 ਸਦੀਆਂ ਬੀਤ ਜਾਣਗੀਆਂ, ਉਦੋਂ ਉਹ ਪਰਵਰਦਿਗਾਰ ਜਲਵਾਗਰ ਇਸ ਧਰਤੀ ਦੇ ਉੱਤੇ ਆਪਣਾ ਨੂਰ ਪ੍ਰਗਟ ਕਰੇਗਾ ਔਰ ਤੂੰ ਆਪਣੇ ਨੂਰ ਦੀ ਇੱਥੇ ਰੁਸ਼ਨਾਈ ਕਰ ਦਿੱਤੀ ਆ ਔਰ ਮੇਰੀ ਕੁੱਲੀ ਨੂੰ ਵੀ ਤੂੰ ਭਾਗ ਲਾ ਦਿੱਤੇ ਨੇ। ਪਰਦਾ ਓਹਲਾ ਦੇ ਉਠਾ। ਹੁਣ ਤੂੰ ਆ ਗਿਆ, ਹੁਣ ਕਿਸੇ ਵੀ ਗੱਲ ਦਾ ਪਰਦਾ ਨਹੀਂ ਰਹਿਣ ਦੇਣਾ। ਦੂਈ ਦਵੈਤੀ ਡੇਰਾ ਢਾਈਆ, ਵਕਤ ਸੁਹੰਜਣਾ ਦੇ ਸੁਹਾ। ਤੂੰ ਆ ਗਿਆ, ਇਸ ਵਕਤ ਨੂੰ ਤੂੰ ਸੋਹਣਾ ਕਰ ਦਿੱਤਾ ਹੈ। ਸੋਭਾਵੰਤ, ਇਸ ਵਕਤ ਨੂੰ ਸੁਹਾਉਣ ਵਾਲਾ ਕੌਣ ਹੈ? ਪਰਮਾਤਮਾ ਤੂੰ, ਤੂੰ ਹੀ ਸੋਭਾਵੰਤ ਹੈ। ਤੂੰ ਆਇਆ ਤੇ ਅੱਜ ਇੱਥੇ ਇਸ ਧਰਤੀ ਨੂੰ ਸੁਹੱਪਣ ਦੇ ਦਿੱਤਾ, ਸੋਹਣਾ ਬਣਾ ਦਿੱਤਾ ਹੈ। ਸੋਭਾਵੰਤ ਆਪਣੇ ਹੱਥ ਰੱਖੇ ਵਡਿਆਈਆ, ਮੈਂ ਕੁੱਲੀ ਕੱਖਾਂ, ਮੇਰੀ ਕੀਮਤ ਸਾਰੇ ਸਕੇ ਕੋਇ ਨਾ ਪਾ। ਮੇਰੀ ਕੀਮਤ ਅੱਜ ਤੱਕ ਕਿਸੇ ਨੇ ਵੀ ਨਹੀਂ ਪਾਈ। ਤੂੰ ਆਇਆ, ਹੁਣ ਮੇਰੀ ਕੀਮਤ ਪਈ ਹੈ। ਮੈਂ ਕੁੱਲੀ ਕੱਖਾਂ, ਮੇਰੀ ਕੀਮਤ ਸਕੇ ਕੋਇ ਨਾ ਪਾ। ਸ਼ਾਹ ਸੁਲਤਾਨ ਸਮਝ ਕਿਸੇ ਨਾ ਆਈਆ। ਐ ਮੇਰੇ ਦਾਤਾ, ਤੇਰੇ ਬਗੈਰ ਮੇਰੇ ਕੱਖਾਂ ਨੂੰ ਕੌਣ ਪਹਿਚਾਨੇ? ਮੈਂ ਤੇਰਾ ਰਾਹ ਤੱਕਦੀ ਸੀ 994 ਤੋਂ ਲੈ ਕੇ, ਤੂੰ ਹੁਣ ਆ ਗਿਆ, ਤੂੰ ਮੈਨੂੰ ਭਾਗ ਲਾ ਦਿੱਤਾ। ਇਸ ਗੱਲ ਨੂੰ ਇਸ ਧਰਤੀ ਦਾ ਕੋਈ ਸ਼ਾਹ ਪਾਤਸ਼ਾਹ ਸਮਝ ਨਹੀਂ ਸਕਦਾ। ਜਿਹੜੀ ਤੂੰ ਅੱਜ ਰਹਿਮਤ ਕੀਤੀ ਆ, ਇਹਨੂੰ ਕੋਈ ਸਮਝ ਨਹੀਂ ਸਕਦਾ। ਖੁਸ਼ੀਆਂ ਨਾਲ ਢੋਲਾ ਗਾਵਾਂ। ਆਪ ਜੀ ਤੇ ਵੀ ਮਿਹਰ ਕੀਤੀ ਹੈ, ਤੁਸੀਂ ਵੀ ਉਹਦੇ ਢੋਲੇ ਗਾ ਰਹੇ ਹੋ। ਕੁੱਲੀ ਕਹਿੰਦੀ ਮੈਂ ਖੁਸ਼ੀਆਂ ਨਾਲ ਢੋਲਾ ਗਾਵਾਂ, ਲਾਲ ਸਿੰਘ ਦਾ ਗ੍ਰਹਿ ਕਹਿੰਦਾ ਮੈਂ ਖੁਸ਼ੀਆਂ ਨਾਲ ਢੋਲਾ ਗਾਵਾਂ। ਖੁਸ਼ੀਆਂ ਨਾਲ ਢੋਲਾ ਗਾਵਾਂ, ਬਿਨ ਰਸਨਾ ਜਿਹਵਾ 32 ਦੰਦ ਕਰਾਂ ਵਾਹ ਵਾਹ। ਗੁਰਮੁਖ ਪਿਆਰਿਓ, ਜੇ ਉਹ ਕੁੱਲੀ ਬਿਨਾਂ ਜ਼ਬਾਨ ਤੋਂ ਉਹਦਾ ਢੋਲਾ ਗਾ ਸਕਦੀ ਹੈ ਤੇ ਸਾਨੂੰ ਕੀ ਹੋਇਆ, ਸਾਨੂੰ ਰਸਨਾ ਦਿੱਤੀ ਉਹਦੇ ਢੋਲੇ ਗਾਉਣ ਨੂੰ। ਆਓ ਦਿਨ ਰਾਤ ਉਹਦੇ ਢੋਲੇ ਗਾਈਏ।
ਖੁਸ਼ੀਆਂ ਨਾਲ ਢੋਲਾ ਗਾਵਾਂ, ਬਿਨ ਰਸਨਾ ਜਿਹਵਾ 32 ਦੰਦ ਕਰਾਂ ਵਾਹ ਵਾਹ, ਵਾਹ ਵਾਹ ਤੇਰੀ ਬੇਪਰਵਾਹੀਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦਰ ਦੁਆਰ ਰਿਆ ਸੁਹਾਈਆ। ਐ ਜੋਤੀਆਂ ਦੇ ਮਾਲਕ ਜੋਤ ਸਰੂਪ ਅਕਾਲ ਪੁਰਖ, ਤੂੰ ਆਪਣੀ ਕਿਰਪਾ ਕਰਕੇ ਮੇਰੇ ਇਸ ਦਰ ਦੁਆਰ ਨੂੰ ਸੋਹਣਾ ਬਣਾ ਦਿੱਤਾ, ਕਿਉਂਕਿ ਤੂੰ ਆ ਗਿਆ। ਕੁੱਲੀ ਕਹੇ ਮੈਂ ਵੇਖਿਆ ਮਾਰ ਝਾਤ, ਦੋ ਜਹਾਨਾਂ ਤੋਂ ਪਰੇ ਧਿਆਨ ਲਗਾਈਆ। ਜਿਸ ਦਾ ਲੇਖਾ ਲਿਖੇ ਨਾ ਕੋਈ ਕਲਮ ਦਵਾਤ। ਸ਼ਾਸਤਰ ਸਿਮਰਤ ਵੇਦ ਪੁਰਾਨ ਅੰਜੀਲ ਕੁਰਾਨ, ਖਾਣੀ ਬਾਣੀ ਬੇਅੰਤ ਕਹਿ ਕੇ ਸ਼ੁਕਰ ਮਨਾਈਆ। ਤੂੰ ਤੇ ਉਹ ਹੈ ਜਿਸ ਦੇ ਲੇਖੇ ਨੂੰ ਅੱਜ ਤੱਕ ਕਿਸੇ ਕਲਮ ਦਵਾਤ ਨੇ ਲਿਖਿਆ ਨਹੀਂ, ਜਿਸ ਦੇ ਅਕਸ ਨੂੰ ਅੱਜ ਤੱਕ ਕਿਸੇ ਨੇ ਉਕਰਿਆ ਨਹੀਂ। ਜੇ ਉਕਰਿਆ ਹੁੰਦਾ ਤੇ ਜ਼ਰੂਰ ਉਹਦਾ ਕੋਈ ਚੈਨ ਚੱਕਰ ਦੱਸ ਦਿੰਦਾ। ਇਹ ਨਾ ਕਹਿੰਦੇ ਕਿ ਉਹ ਨੂਰੀ ਨੂਰ ਹੈ, ਉਹ ਬਿਨਾਂ ਆਕਾਰ ਤੋਂ ਹੈ, ਉਹ ਬਿਨਾਂ ਰੰਗ ਰੂਪ ਤੋਂ ਹੈ। ਇਹ ਚੀਜ਼ ਕੋਈ ਵੀ ਨਾ ਕਹਿੰਦਾ, ਉਕਰਿਆ ਨਹੀਂ ਗਿਆ। ਬੇਅੰਤ ਕਹਿ ਕੇ ਸ਼ੁਕਰ ਮਨਾਈਆ। ਸੋ ਪੁਰਖ ਅਕਾਲਾ ਦੀਨ ਦਿਆਲਾ ਵਾਲੀ ਦੋ ਜਹਾਨਾਂ, ਨਿਰਗੁਣ ਸਰਗੁਣ ਤੱਕਿਆ ਸਾਖਿਆਤ। ਜਿਸ ਦਾ ਲੇਖ ਵੇਦ ਸ਼ਾਸਤਰ ਕੋਈ ਦੱਸ ਨਹੀਂ ਸਕਦੇ। ਕੁੱਲੀ ਕਹਿੰਦੀ ਮੈਂ ਉਹਨੂੰ ਅੱਜ ਨਿਰਗੁਣ ਸਰਗੁਣ ਨੂੰ ਸਾਖਿਆਤ ਦੇਖ ਲਿਆ, ਸਾਹਮਣੇ ਦੇਖ ਲਿਆ। ਸਤ ਸਤਵਾਦੀ ਬ੍ਰਹਮ ਬ੍ਰਹਮਾਦੀ ਸ਼ਬਦ ਅਨਾਦੀ ਆਪਣਾ ਵੇਸ ਵਟਾਈਆ। ਇਹ ਉਸ ਸਤ ਸਤਵਾਦੀ ਦਾ ਬ੍ਰਹਮ ਬ੍ਰਹਮਾਦੀ ਦਾ ਵੇਸ ਵਟਿਆਏ ਹੋਏ ਦੀ ਗੁੰਝਲ ਨੂੰ ਇਹ ਸੰਸਾਰ ਅਜੇ ਤੱਕ ਸਮਝ ਨਹੀਂ ਸਕਿਆ ਤੇ ਨਾ ਇਹ ਗਾਂਹ ਕਿਸੇ ਨੂੰ ਸਮਝ ਆਉਣੀ ਆ। ਸਮਝ ਕਿਹਨੂੰ ਆਉਣੀ ਆ? ਜਿਸ ਦੇ ਉੱਤੇ ਆਪਣੀ ਮਿਹਰ ਦੀ ਨਜ਼ਰ ਪਾਈ। ਗੁਰਮੁਖ ਸੱਜਣ ਮੀਤ ਮੁਰਾਰੇ ਸੁਣੇ ਫਰਿਆਦ, ਪੂਰਬ ਜਨਮ ਲੈਣਾ ਦੇਣਾ ਖੋਜੇ ਥਾਉ ਥਾਈਆਂ। ਜਿਸ ਨੂੰ ਗੁਰ ਅਵਤਾਰ ਪੈਗੰਬਰ ਕਰਦੇ ਗਏ ਯਾਦ। ਤੂੰ ਤੇ ਪ੍ਰਭੂ ਉਹ ਹੈ। ਦਿਵਸ ਰੈਣ ਅੱਠੇ ਪਹਿਰ ਘੜੀ ਪਲ ਧਿਆਨ ਲਗਾਈਆ। ਆਗੇ ਸਰਵਣ ਕਰਿਓ। ਸੋ ਲਾਲ ਦੀ ਕੁੱਲੀ ਅਕੱਲਾ ਕਰਨ ਆਇਆ ਆਬਾਦ।
ਇਹ ਕੱਖਾਂ ਦੀਆਂ ਕੁੱਲੀਆਂ ਨੂੰ ਵੀ ਆਬਾਦ ਕਰਨ ਆਇਆ ਤੇ ਇਹ ਪੰਜ ਤੱਤ ਦੀ ਕੁੱਲੀ ਨੂੰ ਵੀ ਆਬਾਦ ਕਰਨ ਵਾਸਤੇ ਆਇਆ। ਸੋ ਲਾਲ ਦੀ ਕੁੱਲੀ ਇਕੱਲਾ ਕਰਨ ਆਇਆ ਆਬਾਦ, ਦੂਜਾ ਸੰਗ ਨਾ ਕੋਈ ਬਣਾਈਆ। ਮਤ ਆਖਿਓ ਕਿ ਉਹਦੇ ਵਿੱਚ ਕੋਈ ਹੋਰ ਬੋਲਦਾ। ਉਹ ਕੌਣ ਆ? ਉਹ ਇੱਕ ਦਾ ਇੱਕ ਹੈ। ਉਹੀ ਉਸ ਕੁੱਲੀ ਨੂੰ, ਲਾਲ ਸਿੰਘ ਦੀ ਕੁੱਲੀ ਨੂੰ ਅੱਜ ਆਬਾਦ ਕਰਨ ਵਾਸਤੇ ਆਇਆ ਹੋਇਆ। ਪੂਰੀ ਕਰੇ ਪੂਰਬ ਖਾਹਿਸ਼, ਆਸਾ ਮਨਸਾ ਆਪਣੇ ਵਿੱਚ ਸਮਾਈਆ। ਹਰ ਸੰਗਤ ਸੰਗ ਪਾਵੇ ਅਗੰਮੀ ਰਾਸ। ਉਸ ਦਿਨ ਇਕੱਲਾ ਉਹ ਪਰਵਰਦਗਾਰ ਉੱਥੇ ਹਾਜ਼ਰ ਨਹੀਂ ਸੀ। ਹੋ ਸਕਦਾ ਸਾਡਾ ਪਰਿਵਾਰ ਵੀ ਉਸ ਦਿਨ ਹਾਜ਼ਰ ਹੋਵੇ, ਦਾਸ ਨੂੰ ਇਹ ਚੰਗੀ ਤਰ੍ਹਾਂ ਯਾਦ ਨਹੀਂ, ਕਿਉਂਕਿ ਲਾਲ ਸਿੰਘ ਹੇਰਾਂ ਵਾਲਿਆਂ ਦੇ ਘਰ ਹੀ ਸਾਨੂੰ ਬਾਹਮਣੀਆਂ ਸੱਦਾ ਦਿੱਤਾ ਜਾਂਦਾ ਸੀ ਕਿ ਜਗੀਰ ਕੌਰ ਦੇ ਪਰਿਵਾਰ ਨੂੰ ਵੀ ਆਖੋ ਅੱਜ ਲਾਲ ਸਿੰਘ ਦੇ ਘਰ ਅਸੀਂ ਆ ਰਹੇ ਹਾਂ, ਉੱਥੇ ਉਹ ਵੀ ਪਰਿਵਾਰ ਹਾਜ਼ਰੀਆਂ ਭਰੇ। ਹਰ ਸੰਗਤ ਸੰਗ ਪਾਵੇ ਅਗੰਮੀ ਰਾਸ, ਉਹਦੇ ਨਾਲ ਉਹਦੀ ਹਰ ਸੰਗਤ ਵੀ ਹੈ। ਸੁਰਤੀ ਸ਼ਬਦੀ ਗੋਪੀ ਕਾਨ ਨਚਾਈਆ। ਚਾਰ ਯੁੱਗ, ਚਾਰ ਯੁੱਗ ਦੇ ਜਿੰਨੇ ਜੀਵ ਜੰਤ ਹੋਏ, ਚਾਰ ਯੁੱਗ ਏਸੇ ਸਰਦਲ ਉੱਤੇ ਟੇਕਦੇ ਰਹਿਣ ਮਾਥ। ਇਹ ਇੰਨੀ ਪਵਿੱਤਰ ਜਗ੍ਹਾ ਬਣ ਜਾਣੀ ਆ। ਆਉਣ ਵਾਲੇ ਚਾਰ ਯੁੱਗ ਜਿੰਨੇ ਜੀਵ ਜੰਤ, ਜਿੰਨੇ ਇਸ ਧਰਤੀ ਦੇ ਉੱਤੇ ਜੀਵ ਨੇ, ਇਸ ਦਰਗਾਹ, ਇਸ ਸਰਦਲ ਦੇ ਉੱਤੇ ਨਤਮਸਤਕ ਹੋਣਗੇ। ਇਹ ਕਿਹਦਾ ਵਾਅਦਾ? ਇਹ ਉਸ ਅਕਾਲ ਪੁਰਖ ਦਾ, ਜਿਹਨੇ ਉਸ ਕੁੱਲੀ ਨੂੰ ਉਸ ਦਿਨ ਜਣਾਈ ਕਰਵਾਈ। ਚਾਰ ਯੁੱਗ ਏਸੇ ਸਰਦਲ ਉੱਤੇ ਟੇਕਦੇ ਰਹਿਣ ਮਾਥ, ਮਸਤਕ ਟਿੱਕੇ ਧੂੜੀ ਨਾਲ ਰਮਾਈਆ। ਲਾਲ ਦੀ ਲਾਲ ਹੋ ਕੇ ਚਮਕੇ ਗਾਥ। ਇਹ ਪੜ੍ਹ ਰਹੇ ਆ ਨਾ ਅੱਜ ਉਹਦੀ ਗਾਥਾ ਲਾਲ ਸਿੰਘ ਦੀ। ਲਾਲ ਸਿੰਘ ਦੀ ਲਾਲ ਹੋ ਕੇ ਚਮਕੇ ਗਾਥ। ਇਹ ਕਿਉਂ ਚਮਕਣੀ ਆ? ਗਹਿਰ ਗੰਭੀਰ ਦਏ ਵਡਿਆਈਆ। ਇਹ ਕਿਸੇ ਸਾਧੂ ਸੰਤ ਨੇ ਕਿਹਾ ਵੀ ਇਹ ਚਮਕਣੀ ਆ? ਇਹ ਗਹਿਰ ਗੰਭੀਰ, ਗਹਿਰ ਗੰਭੀਰ ਕਿਹੜਾ ਹੁੰਦਾ? ਜਿਹਦੀ ਗਹਿਰਾਈ ਵੀ ਨਾ ਨਾਪੀ ਜਾਵੇ ਔਰ ਉਹਦੀ ਅਗੰਮਤਾ ਵੀ ਨਾ ਪਛਾਣੀ ਜਾਵੇ, ਜਿਹਦੇ ਬਾਰੇ ਸਮਝ ਹੀ ਕੋਈ ਨਾ ਸਕੇ। ਇਹ ਉਹ ਵਡਿਆਈ ਦੇ ਰਿਹਾ ਕਿ ਇਸ ਸਰਦਲ ਦੇ ਉੱਤੇ ਚਾਰ ਯੁੱਗ ਦੇ ਅਗਲੇ ਜੀਵਾਂ ਨੇ ਨਤਮਸਤਕ ਹੋਣਾ ਹੈ। ਜੋਤੀ ਜੋਤ ਸਰੂਪ ਹਰ ਆਪੇ ਆਪਣੀ ਜੋਤ ਧਰ।
ਨਿਹਕਲੰਕ ਨਰੈਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਜੋਤੀ ਜੋਤ ਸਰੂਪ ਹਰ, ਸਰਬ ਆਤਮਾ ਦਾ ਪਰਮਾਤਮਾ, ਜੋਤ ਸਰੂਪ ਅਕਾਲ ਪੁਰਖ, ਆਪਣੀ ਜੋਤ ਨੂੰ ਆਪੇ ਧਰ ਕੇ ਜਦੋਂ ਉਹਦਾ ਜੀ ਕੀਤਾ 994 ਜੁਗ ਚੌਕੜੀ ਤੋਂ ਬਾਅਦ। ਨਿਹਕਲੰਕ ਨਰੈਣ ਨਰ, ਜਿਹੜਾ ਜੋਤ ਸਰੂਪ ਹੈ ਉਹੀ ਨਿਹਕਲੰਕ ਹੈ, ਉਹ ਤਨ ਵਜੂਦ ਦੇ ਨਹੀਂ ਹੈ। ਨਰੈਣ ਨਰ, ਉਹ ਇੱਕੋ ਇੱਕ ਨਰ ਹੈ ਜਿਹੜਾ ਸਾਰੀ ਧਰਤੀ ਦਾ ਇੱਕੋ ਇੱਕ ਪੁਰਖ ਆ, ਇੱਕੋ ਇੱਕ ਨਰ ਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਉਹੀ ਜੋਤ ਸਰੂਪ ਅਕਾਲ ਪੁਰਖ ਨਿਹਕਲੰਕ ਮਹਾਰਾਜ ਆ, ਉਹੀ ਜੋਤ ਸਰੂਪ ਨਿਹਕਲੰਕ ਨਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸਾਰੀ ਸ੍ਰਿਸ਼ਟੀ ਨੂੰ, ਸਾਰੀ ਖਲਕਤ ਨੂੰ, ਸਾਰੇ ਜੀਵਾਂ ਨੂੰ ਰੋਜ਼ੀ ਰੋਟੀ ਦੇਣ ਵਾਲਾ ਭਗਵਾਨ। ਸਰਬ ਕਲਾ ਸਮਰੱਥ। ਅੱਗੇ ਕੀ ਸੀ? ਕੁਛ ਕਲਾ ਲੈ ਕੇ ਇਸ ਧਰਤੀ ਦੇ ਉੱਤੇ ਆਉਂਦੇ ਸੀ ਗੁਰੂ ਪੀਰ ਪੈਗੰਬਰ ਅਵਤਾਰ। ਹੁਣ ਸਰਬ ਕਲਾ ਸਮਰੱਥ, ਸਾਰੀਆਂ ਕਲਾਂ ਦਾ ਮਾਲਕ ਇਸ ਧਰਤੀ ਦੇ ਉੱਤੇ ਆਇਆ ਉਸ ਦਿਨ ਲਾਲ ਸਿੰਘ ਦੇ ਗ੍ਰਹਿ ਵਿਖੇ। ਸਰਬ ਕਲਾ ਸਮਰੱਥ, ਮਹਿਮਾ ਅਕਥ, ਬੋਧ ਅਗਾਧ ਦੇ ਜਣਾਈਆ। ਮਹਿਮਾ ਅਕਥ, ਜਿਹੜੀ ਕਥੀ ਨਾ ਜਾ ਸਕੇ, ਜਿਹੜੀ ਦੱਸੀ ਨਾ ਜਾ ਸਕੇ, ਜਿਹੜੀ ਬੋਲੀ ਨਾ ਜਾ ਸਕੇ, ਉਹ ਕਥਾ ਕਿਹੜੀ? ਬੋਧ ਅਗਾਧ, ਜਿਹੜੀ ਬੁੱਧੀ ਤੋਂ ਪਰੇ ਹੈ। ਉਹ ਕੀ ਹੈ? ਉਹ ਪਰਮਾਤਮਾ ਦੀ ਗਾਥਾ। ਉਹ ਆਪਣੀ ਗਾਥਾ ਨੂੰ ਆਪ ਦੱਸਣ ਵਾਸਤੇ ਇਸ ਮਾਤ ਲੋਕ ਦੇ ਉੱਤੇ ਅੱਜ ਲਾਲ ਸਿੰਘ ਦੇ ਗ੍ਰਹਿ ਵਿਖੇ ਪਹੁੰਚਿਆ ਹੋਇਆ ਭਗਵਾਨ। ਸੋ ਇੰਨੀ ਹੀ ਹਰਬਾਣੀ ਦੇ ਨਾਲ, ਹਾਂਜੀ, ਇੰਨੀ ਹੀ ਹਰਬਾਣੀ ਦੇ ਨਾਲ ਆਪ ਸਰਬ ਹਰ ਸੰਗਤ ਪਾਸੋਂ ਔਰ ਹਜੂਰ ਸ਼ਹਿਨਸ਼ਾਹ ਜੀ ਦੇ ਚਰਨਾਂ ਦੇ ਪਾਸੋਂ ਮੈਂ ਮਾਫੀ ਦਾ ਜਾਚਕ ਹਾਂ। ਵਿਚਾਰ ਕਰਦਿਆਂ ਜ਼ਰੂਰ ਵੱਧ ਘੱਟ ਬੋਲਿਆ ਜਾਂਦਾ ਹੈ, ਲਗ ਮਾਤਰ ਕਿਤੇ ਵੱਧ ਘੱਟ ਲੱਗ ਗਈ ਹੋਵੇ ਤੇ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ, ਸਿਰ ਤੇ ਹੱਥ ਰੱਖਣ। ਆਓ, ਜੋ ਸਤਯੁਗ ਦੀ ਧਾਰਾ ਜਦੋਂ ਇਸ ਮਾਤ ਲੋਕ ਦੇ ਉੱਤੇ ਪੂਰੀ ਪ੍ਰਗਟ ਹੋ ਗਈ, ਸੱਚੇ ਪਾਤਸ਼ਾਹ ਜੀ ਦੇ ਇਹ ਹੁਕਮ ਨੇ, ਉਸ ਪਾਰ ਬ੍ਰਹਮ ਅਕਾਲ ਪੁਰਖ ਦੇ ਹੁਕਮ ਨੇ ਕਿ ਇਸ ਧਰਤੀ ਦੇ ਜੀਵ ਤੂੰ ਮੇਰਾ ਮੈਂ ਤੇਰਾ ਦੀ ਗਾਥਾ, ਜਿੱਥੇ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਚੱਲਣੀ ਆ, ਉੱਥੇ ਤੂੰ ਮੇਰਾ ਮੈਂ ਤੇਰਾ ਦਾ ਜਾਪ ਵੀ ਭਗਤਾਂ ਨੇ ਕਰਨਾ ਹੈ। ਸੋ ਆਓ, ਤੂੰ ਮੇਰਾ ਮੈਂ ਤੇਰਾ ਦਾ ਆਪਾਂ ਸਾਂਝ ਪਾਈਏ। ਇੱਕ ਦਾਸ ਬੜੇ 1.5-2 ਸਾਲ ਤੋਂ ਮੈਂ ਇਹ ਵਿਚਾਰ ਕਰ ਰਿਹਾ ਕਿ ਅਸੀਂ ਤੂੰ ਮੇਰਾ ਮੈਂ ਤੇਰਾ ਕਹਿੰਦੇ ਆ, ਇੱਕ ਪਾਸਿਓਂ ਬੋਲਿਆ ਜਾਂਦਾ ਤੂੰ, ਦੂਜੇ ਪਾਸੇ ਬੋਲਿਆ ਜਾਂਦਾ ਮੇਰਾ। ਸੋ ਅੱਜ ਮੇਰਾ ਦਿਲ ਕਰਦਾ ਕਿ ਤੂੰ ਮੇਰਾ ਨੂੰ ਇਕੱਠਾ ਕੀਤਾ ਜਾਏ ਤੇ ਮੈਂ ਤੇਰਾ ਨੂੰ ਇਕੱਠਾ ਕੀਤਾ ਜਾਏ। ਆਓ, ਆਓ ਅੱਜ ਇਸ ਤਰ੍ਹਾਂ ਬੋਲਦੇ ਹਾਂ। ਸਾਹਿਬ ਬਖਸ਼ਿਸ਼ ਕਰਨ। ਤੂੰ ਮੇਰਾ, ਨਹੀਂ, ਤੁਸੀਂ ਸਾਰਿਆਂ ਨੇ ਬੋਲਣਾ, ਤੂੰ ਮੇਰਾ। ਤੂੰ ਮੇਰਾ, ਮੈਂ ਤੇਰਾ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ।